ਵੇਖੋ ਜੀ, ਮੈਂ ਸ਼ਰਨਜੀਤ ਸਿੰਘ, ਪਿੰਡ ਹਰਦੁਰਵਾਲ ਕਲਾਂ, ਤਹਿਸੀਲ ਡੇਰਾ ਬਾਬਾ ਨਾਨਕ। 3 ਦਿਨ ਤੋਂ ਸਾਡੇ ਪਾਣੀ ਸਟਾਰਟ ਪੈਣਾ ਆ। ਮੇਰਾ 70 ਤੋਂ 75 ਕਿੱਲੇ ਜਿਹੜੀ ਆ, ਉਹ 10 ਤੋਂ 12 ਤੋਂ 15 ਫੁੱਟ ਪਾਣੀ ਜਿਹੜਾ ਉਹ ਭਰ ਚੁੱਕਾ 3 ਦਿਨ ਦੇ ਵਿੱਚ। ਅੱਜ ਰਾਤ 3 ਫੁੱਟ ਪਾਣੀ ਦਾ ਫੈਲਾਅ ਜਿਹੜਾ ਹੋਰ ਵਧ ਗਿਆ, ਜਿਹੜਾ ਤਕਰੀਬਨ ਤਕਰੀਬਨ ਕੀ ਅੱਜ ਰਾਤ ਸਾਨੂੰ ਇੰਨਾ ਕੁ ਖਤਰਾ ਵਾ ਕਿ ਸਾਡਾ ਪਾਣੀ ਬਹੁਤ ਉੱਚਾ ਜਾ ਸਕਦਾ ਵਾ, ਕਿਉਂਕਿ ਹਾਂਜੀ, ਅਜੇ ਵੇਖੋ ਜੀ, ਅੱਜ ਰਾਤ ਪਾਣੀ ਵਧਿਆ ਵਾ। ਇੱਕ ਹਰਦੁਰਵਾਲ ਕਲਾਂ ਇੱਕ ਇਦਾਂ ਦਾ ਪਿੰਡ ਆ ਜਿਹਨੂੰ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਨੂੰ ਵੱਡੀ ਰੇਲਵੇ ਲਾਈਨ ਪੈਂਦੀ ਆ, ਉਸ ਤੋਂ ਅੱਗੇ ਵੀ ਕਾਫੀ ਹਲਕਾ ਪੈਂਦਾ। ਜਿਹੜੀ ਇੱਕ ਰੋਡ ਆ ਰਮਦਾਸ ਤੋਂ ਫਤਿਹਗੜ੍ਹ ਚੂੜੀਆਂ ਨੂੰ ਨਵੀਂ ਬਣੀ ਆ ਔਰ ਇੱਕ ਰੇਲਵੇ ਲਾਈਨ ਆ, ਇਹ ਪਾਣੀ ਅੱਗੇ ਨਹੀਂ ਦੇਣ ਜਾ ਰਹੀ, ਜਿਹਦੇ ਨਾਲ ਕਿ ਅੱਜ ਰਾਤ ਹਰਦੁਰਵਾਲ ਕਲਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਜਾ ਰਿਹਾ ਵਾ। 3 ਦਿਨ ਤੋਂ ਪਾਣੀ ਤਾਂ ਵਧਿਆ ਵਧਿਆ ਵਾ, ਪਰ ਜਿਹੜਾ ਅੱਜ ਰਾਤ ਦਾ ਖਤਰਾ ਵਾ, ਹੋਰ ਬਹੁਤ ਜ਼ਿਆਦਾ ਵਧਿਆ ਪਿਆ ਵਾ। ਪਹਿਲਾਂ ਹੀ ਪਾਣੀ 15 ਫੁੱਟ ਹੋ ਚੁੱਕਿਆ ਵਾ ਔਰ ਕਿਸੇ ਜ਼ਿਮੀਂਦਾਰ ਦੀ ਕੋਈ ਫਸਲ ਬਾਕੀ ਨਹੀਂ ਹੈਗੀ, ਨਾ ਡੰਗਰਾਂ ਦਾ ਚਾਰਾ, ਨਾ ਕੁਛ। ਤੇ ਬਾਕੀ ਸਭ ਤੋਂ ਵੱਡੀ ਗੱਲ ਆ ਵੀ ਇੱਥੇ ਵੱਡਾ ਨੁਮਾਇੰਦਾ ਕੀ ਆਉਣਾ ਸੀ, ਹੁਣ ਤੱਕ ਪਿੰਡ ਦੇ ਕੋਈ ਪਟਵਾਰੀ ਨਹੀਂ ਪਹੁੰਚਿਆ, ਕੋਈ ਤਹਿਸੀਲਦਾਰ ਨਹੀਂ ਪਹੁੰਚਿਆ, ਕੋਈ ਐਸਡੀਐਮ ਨਹੀਂ ਪਹੁੰਚਿਆ।
ਸਰਕਾਰੀ ਅਧਿਕਾਰੀ?
ਵੇਖੋ, ਕੋਈ ਸਰਕਾਰੀ ਅਦਾਰਾ ਕਿਸੇ ਘਰ ਦੇ ਵਿੱਚ ਕੁਛ ਨਹੀਂ ਆਇਆ, ਪਬਲਿਕ ਖੜੀ ਆ, ਹਰ ਬੰਦੇ ਨੂੰ ਪੁੱਛਿਆ ਜਾਵੇ। ਕੋਈ ਹੁਣ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਜੀ।
ਬਾਬੂ ਜੀ, ਕਿੰਨੇ ਦਿਨ ਤੋਂ ਇਹ ਪਾਣੀ ਆਇਆ?
ਇੱਥੇ ਅੱਜ 4 ਦਿਨ ਹੋ ਗਏ ਆ ਜੀ ਪਾਣੀ ਆਇਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਸਾਡਾ ਤੇ ਬਹੁਤ ਜ਼ਿਆਦਾ ਜੀ। ਵੇਖੋ, ਘਰ ਵੀ ਰੁੜ੍ਹ ਗਿਆ, ਤੂੜੀ ਵੀ ਰੁੜ੍ਹ ਗਈ, ਧੜਾਂ ਵੀ ਰੁੜ੍ਹ ਗਈਆਂ, ਸਾਰਾ ਕੁਛ ਹੀ ਹੋ ਗਿਆ ਜੀ। ਆਹ ਘਰ ਜੇ ਤੇ ਬਿਲਕੁਲ ਕੋਈ ਚੀਜ਼ ਨਹੀਂ ਜੀ, ਪਾਣੀ ਜੀ ਸਾਰਾ।
ਅੱਛਾ, ਤੇ ਕਿਸੇ ਨੇ ਸਾਰ ਨਹੀਂ ਪੁੱਛੀ?
ਕੋਈ ਨੇ ਸਾਰ ਨਹੀਂ ਪੁੱਛੀ, ਕੋਈ ਪੁਲਿਸ ਵਾਲਾ ਮੁਲਾਜ਼ਮ ਨਹੀਂ, ਕੋਈ ਦੂਜਾ ਮੁਲਾਜ਼ਮ ਨਹੀਂ, ਕੋਈ ਮਤਲਬ ਕੋਈ ਮੁਲਾਜ਼ਮ ਨਹੀਂ ਇੱਥੇ ਆਉਂਦਾ।
ਫਸਲ ਦਾ ਕਿੰਨਾ ਕੁ ਨੁਕਸਾਨ ਹੋਇਆ?
ਫਸਲ ਸਾਰੀ ਖਤਮ ਹੋ ਗਈ ਜੀ।
ਤੇ ਚਾਰਾ ਜਾਂ ਤੂੜੀ?
ਚਾਰਾ ਵੀ ਖਤਮ ਹੋ ਗਿਆ, ਤੂੜੀ ਵੀ ਆ, ਸਾਰਾ ਸਾਰਾ ਵੇਖੋ, ਆਹ ਡੁੱਬ ਡੱਬ ਗਿਆ, ਆਹ ਵੇਖੋ ਧੜ ਬੱਝੀ ਆ, ਦੂਜੀ ਬੱਝੀ ਆ, ਇਹ ਸਾਰੀ ਖਤਮ ਹੀ ਆ। ਅੱਗੇ ਬੱਝੀ ਉਹ ਵੀ ਰੁੜ੍ਹ ਰੜ੍ਹ ਗਈ ਆ ਸਾਰੀ। ਕੋਈ ਚੀਜ਼ ਨਹੀਂ ਰਹਿ ਗਈ, ਕੋਈ ਨਹੀਂ। ਮਤਲਬ ਬੱਚੇ ਆ ਤੇ ਬੱਚੇ ਉਹ ਮੇਰੇ ਨਿੱਕੇ ਨਿੱਕੇ ਦੋ ਤੇ ਪੁੱਤਰ ਈ, ਉਹ ਖੜਕੇ ਇੱਧਰ ਇਹਨਾਂ ਉਹਦੇ ਭਾਲੇ ਭੁਲੇ ਨੇ ਕਿਤੇ, ਕੋਈ ਕਿਤੇ, ਕੋਈ ਥਾਂ ਨਹੀਂ ਬਹਿਣ ਨੂੰ, ਕੋਈ ਮਤਲਬ ਤੇ ਕੋਈ ਗੱਲ ਹੀ ਨਹੀਂ ਕੋਈ ਕਰਨ ਵਾਲੀ ਤੇ। ਹਾਂਜੀ।
ਤੇ ਡੰਗਰ ਕਿੱਥੇ ਬੰਨ੍ਹੇ ਜੇ?
ਡੰਗਰ ਤੇ ਉਹ ਰੋਡ ਤੇ ਅੱਗੇ ਬੱਧੇ ਜੀ।
ਤੇ ਉਹਨਾਂ ਲਈ ਮਿਲੀ?
ਕੋਈ ਤੂੜੀ ਤਾੜੀ ਨਹੀਂ, ਕੋਈ ਚਾਰਾ ਨਹੀਂ, ਕੋਈ ਤੂੜੀ ਨਹੀਂ।
ਕੋਈ ਮੁਲਾਜ਼ਮ, ਕੋਈ ਪਟਵਾਰੀ ਜਾਂ ਹੋਰ?
ਨਹੀਂ ਜੀ, ਨਹੀਂ, ਇੱਥੇ ਕੋਈ ਨਹੀਂ ਵੜਿਆ। ਇੱਥੇ ਤੇ ਕੋਈ ਸਾਨੂੰ ਆਪਣਾ ਰਲ ਮਿਲ ਕੇ ਹੀ ਆ ਏਦਾਂ, ਮਤਲਬ ਏਦਾਂ ਹੀ ਭੈਣ ਭਰਾਵਾਂ ਦੇ। ਰਾਤ ਮੀਂਹ ਚ ਬਾਹਰ ਮੱਛਰ ਤੇ ਸੌਂ ਰਹੀਦਾ, ਕਦੀ ਕਿਤੇ, ਕਦੀ ਕਿਤੇ। ਬੱਤੀ ਹੁਣ ਕਦੇ ਆਉਂਦੀ ਹੈ, ਕਦੇ ਨਹੀਂ ਆਉਂਦੀ ਕਦੇ।
ਆਪਾਂ ਕਿਹੜੀ ਸੰਸਥਾ ਵੱਲੋਂ ਇੱਥੇ ਸਹਾਇਤਾ ਲਈ ਆਏ ਆ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅਕਾਲੀ ਦਲ ਵਾਰਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਟੀਮ ਵੱਲੋਂ ਅਸੀਂ ਇੱਥੇ ਆਏ ਹਾਂ ਜੀ, ਇੱਥੇ ਪਹੁੰਚੇ ਹੋਏ ਹਾਂ ਪਿੰਡ ਰਵਾਲ ਦੇ ਵਿੱਚ ਜੀ। ਸਾਡਾ ਕੈਂਪ ਜਿਹੜਾ ਆ ਟਾਹਲੀ ਸਾਹਿਬ ਦੇ ਕੋਲ ਚੱਲ ਰਿਹਾ ਆ, ਸ਼ਾਹਪੁਰ ਜਾਜਨ ਦੇ ਪੁਲ ਦੇ ਉੱਤੇ ਜੀ। ਤੇ ਉੱਥੇ ਫੋਨ ਗਿਆ ਸੀ ਵੀਰ ਹੋਣਾਂ ਦਾ ਕਿ ਇੱਥੇ ਕੁਝ ਸਮੱਗਰੀ ਦੀ ਲੋੜ ਆ, ਤੂੜੀ ਦੀ ਲੋੜ ਆ, ਜੋ ਕਿ ਡੰਗਰ ਇੱਥੇ ਤੁਹਾਨੂੰ ਦੇਖ ਹੀ ਰਹੇ ਆ, ਪਿਛਲੇ ਬੰਨੇ ਕਿੰਨੇ ਡੰਗਰ ਨੇ ਇੱਥੇ, ਤੇ ਉਹ ਟਰਾਲੀ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ।
ਕੀ ਕੀ ਲਿਆਂਦਾ ਜੀ ਤੁਸੀਂ?
ਇੱਥੇ ਜੀ ਹੁਣ ਇਹਨਾਂ ਨੇ ਸਿਰਫ ਤੂੜੀ ਦੀ ਡਿਮਾਂਡ ਕੀਤੀ ਸੀਗੀ, ਉਹ ਲੈ ਕੇ ਆਏ ਆ। ਸਵੇਰੇ ਚੋਕਰ ਆਏਗੀ ਜੀ ਇੱਥੇ, ਉਹ ਦੋ ਕੁ ਟਰੱਕ ਚੋਕਰ ਦੇ ਮੰਗਾਏ ਆ। ਸਵੇਰੇ ਜਿੰਨੀਆਂ ਬੋਰੀਆਂ ਦੀ ਡਿਮਾਂਡ ਹੋਏਗੀ, ਉਹ ਭੇਜੀ ਜਾਏਗੀ ਜੀ।
ਕਿੰਨੇ ਕੁ ਲੋਕਾਂ ਦੀ ਹੁਣ ਤੱਕ ਤੁਸੀਂ ਸਹਾਇਤਾ ਕਰ ਚੁੱਕੇ ਹੋ?
ਹੁਣ ਤੱਕ ਜੀ ਸਾਡੇ ਕੋਈ ਚਾਰ ਤੋਂ ਪੰਜ ਟਰੱਕ ਜਿਹੜੇ ਆ ਚੋਕਰ ਦੇ ਅੱਗੇ ਲੱਗੇ ਆ, ਕੋਈ 2500 ਤੋਂ 3000 ਪੇਟੀ ਜਿਹੜੀ ਅੱਗੇ ਭੇਜੀ ਆ, ਕੋਈ ਸੁੱਕੀ ਰਸਦ ਆ, ਕੁਛ ਸੰਗਤਾਂ ਵੱਲੋਂ ਸੇਵਾ ਮਿਲ ਰਹੀ ਆ, ਉਹ ਵੀ ਅੱਗੇ ਭੇਜ ਰਹੇ ਆ ਜੀ।
ਨੌਜਵਾਨਾਂ ਨੂੰ ਕੋਈ ਮੈਸੇਜ?
ਨੌਜਵਾਨਾਂ ਨੂੰ ਨੌਜਵਾਨਾਂ ਨੂੰ ਮੇਰਾ ਇਹੋ ਹੀ ਮੈਸੇਜ ਆ ਕਿ ਜਿਹੜੀ ਆਪਣੇ ਤੇ ਹੁਣ ਕਰੋਪੀ ਆਈ ਆ, ਕੁਦਰਤੀ ਲਾ ਲਓ, ਸਿਆਸੀ ਲਾ ਲਓ, ਕੁਝ ਵੀ ਲਾ ਲਓ ਤੁਸੀਂ, ਪਰ ਤੁਸੀਂ ਅੱਗੇ ਹੋ ਕੇ ਸੇਵਾ ਕਰੋ।
ਔਖੀ ਘੜੀ 'ਚ।
ਇਹੀ ਤੁਹਾਨੂੰ ਇਹ ਅਗਾਂਹ ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹ ਯਾਦ ਰੱਖੇਗੀ ਵੀ ਹਾਂ, ਇਸ ਟਾਈਮ ਦੇ ਉੱਤੇ ਸਾਡੇ ਉੱਤੇ ਬਣੀ ਸੀ, ਪੰਜਾਬ ਦੇ ਉੱਤੇ ਬਣੀ ਸੀ। ਤੇ ਸਿਆਸੀ ਪਾਰਟੀਆਂ ਨੂੰ ਬਿਲਕੁਲ ਭੁੱਲ ਕੇ ਤੇ ਆਪਣੀ ਸੇਵਾ ਕਰੋ, ਕਰਮ ਕਰੋ, ਉਹਦਾ ਹੀ ਤੁਹਾਨੂੰ ਪੁੰਨ ਮਿਲੇਗਾ ਜੀ। ਵਾਹਿਗੁਰੂ।
ਸਾਡੇ ਪਿੰਡ 'ਚ ਬਹੁਤ ਨੁਕਸਾਨ ਹੋ ਗਿਆ ਜੀ, ਕਦੋਂ ਪਾਣੀ ਆਇਆ ਸੀਗਾ ਇਹ?
ਇਹ ਪਰਸੋਂ ਤੋਂ ਆਇਆ ਜੀ। ਪਾਣੀ ਇੰਨਾ ਜ਼ਬਰ ਆਇਆ ਵੀ ਇੱਕਦਮ ਚੜ੍ਹਿਆ, ਥੋੜ੍ਹੇ ਟਾਈਮ ਦੇ ਵਿੱਚ ਹੀ ਇਹ ਪਾਣੀ ਜਿਹੜਾ ਵਾ ਪਿੰਡ ਨਾਲ ਲੱਗ ਗਿਆ।
ਕਿੰਨਾ ਕੁ ਨੁਕਸਾਨ ਹੋ ਗਿਆ?
100% ਹੀ ਸਾਰਾ ਡੁੱਬ ਗਈ। ਹਰਦਰਵਾਲ ਦਾ ਜਿਹੜਾ ਚੜ੍ਹਦਾ ਉਧਰ ਦਾ ਪਾਸਾ ਨਾ ਥੋੜ੍ਹਾ ਜਿਹਾ ਦੱਖਣ ਸਾਈਡ ਸਾਡੇ ਘਰਾਂ ਵਾਲੇ ਬੰਨੇ, ਉਹ ਥੋੜ੍ਹਾ ਬਚਿਆ ਵਾ 500-700 ਕਿੱਲਾ, ਬਾਕੀ ਸਾਰਾ ਰਕਬਾ ਜਿਹੜਾ ਡੁੱਬ ਗਿਆ। ਹਾਂਜੀ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਇੱਥੇ?
ਹਾਂ, ਪਹੁੰਚੇ ਆ। ਉਹ ਰੋਡ ਜਿਹੜਾ, ਉਹ ਰੋਡ ਤੇ ਪੂਰਾ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ ਤੇ ਇੱਥੇ ਵੀ ਕੋਈ ਨਾ ਕੋਈ ਗੇੜਾ ਮਾਰਦੇ ਰਹਿੰਦੇ। ਹੁਣ ਆ ਬਾਹਰੋਂ
ਇਹ ਆ ਵੀ ਤੁਹਾਡਾ ਜਿਹੜਾ ਮੇਨ ਪਿੰਡ ਆ, ਉੱਥੇ ਹਾਲੀ ਬਚਾਅ ਪਾਣੀ ਦਾ?
ਹਾਂ, ਪਿੰਡ ਦੇ ਵਿੱਚ ਨਹੀਂ ਵੜਿਆ ਪਾਣੀ, ਪਰ ਫਸਲ ਕੋਈ ਨਹੀਂ ਬਚੀ ਇਸ ਪਾਸੇ।
ਤੇ ਫਸਲਾਂ ਡੁੱਬੀਆਂ। ਯਾਨੀ ਕਿ ਕਿਸਾਨੀ ਮਾਰੀ ਗਈ ਆ।
ਕਿਸਾਨੀ ਮਰ ਗਈ, ਬਿਲਕੁਲ ਖਤਮ ਹੋ ਗਈ।
ਮੰਗ ਕਰਦੇ ਹੋ ਸਰਕਾਰ ਕੋਲੋਂ?
ਹਾਂ, ਮੰਗ ਕਰਦੇ ਆ ਸਾਰਾ, ਬਹੁਤ ਖਰਚਾ ਲੱਗਾ ਵਾ। ਅਸੀਂ ਆੜ੍ਹਤੀ ਵੀ, ਸਾਨੂੰ ਪਤਾ ਵੀ ਇਹ ਕਿੰਨਾ ਕੁ ਲੋਕਾਂ ਨੇ ਖਰਚਾ ਲਾਇਆ ਤੇ ਕਿੱਥੋਂ ਤੱਕ ਇਹ ਕਰਜ਼ਾਈ ਨੇ, ਲਿਮਟਾਂ ਬੜੀਆਂ ਵੱਡੀਆਂ ਨੇ। ਸਰਕਾਰ ਨੂੰ ਚਾਹੀਦਾ ਵਿਆਜ ਵੀ ਮਾਫ ਕਰਨ ਤੇ ਬਾਕੀ ਵੀ ਸਾਡੀ ਜਿਹੜੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਗਿਰਦਾਵਰੀ ਕਰਕੇ ਤੁਰੰਤ।
ਬਹੁਤ ਨੁਕਸਾਨ ਹੈ ਜੀ। ਪਰਸੋਂ ਦਾ ਪਾਣੀ ਆ ਰਿਹਾ। ਪ੍ਰਸ਼ਾਸਨ ਦਾ ਜਿਹੜਾ ਅਧਿਕਾਰੀ ਆ, ਮੇਨ ਰੋਡ ਤੇ ਹੈਗਾ, ਪਰ ਇਸ ਰੋਡ ਤੇ ਕੋਈ ਨਹੀਂ ਆਇਆ ਕੱਲ੍ਹ। ਕੱਲ੍ਹ ਸਵੇਰ ਦਾ ਆ, ਕੋਈ ਵੀ ਇੱਕ ਵੀ ਪੱਤਰਕਾਰ ਸਾਬਤ ਕਰ ਦੇ ਕਿ ਉੱਪਰ ਪ੍ਰਸ਼ਾਸਨ ਦਾ ਅਧਿਕਾਰੀ ਆਇਆ। ਇੱਥੇ 67 ਕਿੱਲੇ ਝੋਨਾ ਹੈ, 67 ਦਾ 67 ਹੀ ਡੁੱਬਿਆ, 67 ਦੇ 67 ਚ ਹੀ 12-12 ਫੁੱਟ ਪਾਣੀ।
ਇੱਥੇ 12-12 ਫੁੱਟ ਪਾਣੀ?
12-12 ਫੁੱਟ ਪਾਣੀ ਹੈ, ਜਿਹਦੇ ਵਿੱਚ ਮਿਣ ਕੇ ਵੇਖ ਲਓ, ਠੀਕ ਹੈ ਜੀ।
ਇਹ ਬਹੁਤ ਨੀਵੀਂ ਹੈ ਜਗ੍ਹਾ?
ਜਗ੍ਹਾ ਨਹੀਂ ਨੀਵੀਂ, ਪਾਣੀ ਇੰਨਾ ਹੈ ਜਗ੍ਹਾ।
ਨਹੀਂ, ਨਹੀਂ, ਪਾਣੀ ਹੋਣਾ ਬਰਾਬਰ ਜਿਸ ਤਰ੍ਹਾਂ ਇਹ।
ਹਾਂ, ਸੜਕ, ਕਿਉਂਕਿ ਹਰ ਸੜਕ ਜਿਹੜੀ ਆ 10 ਤੋਂ 12 ਫੁੱਟ ਉੱਚੀ ਹੈ ਜ਼ਮੀਨ ਤੋਂ। ਠੀਕ ਹੈ, ਰਵਾਲਾਂ 'ਚ 5000 ਏਕੜ ਆ, 5000 ਏਕੜ ਚੋਂ 3000 ਏਕੜ ਜਿਹੜੀ ਬਿਲਕੁਲ ਖਤਮ ਹੋ ਗਈ ਹੈ। 2000 ਏਕੜ 'ਚ ਵੀ ਜਿਹੜੀ ਆ, 2000 ਏਕੜ 'ਚ ਵੀ ਜਿਹੜਾ 2-2, 2.5-2.5 ਫੁੱਟ ਪਾਣੀ ਆ, ਉਹ ਵੀ ਖਤਮ ਦੇ ਬਰਾਬਰ ਹੀ ਹੈ।
ਠੀਕ ਹੈ ਜੀ, ਕੋਈ ਮੁਆਵਜ਼ਾ ਨਹੀਂ, ਕੋਈ ਕੁਛ ਨਹੀਂ, ਕੋਈ ਕੁਛ ਨਹੀਂ। ਕੋਆਪਰੇਟਿਵ ਬੈਂਕ ਜਿਹੜਾ 2% ਵਧਾ ਕੇ ਵਿਆਜ ਲਾ ਰਿਹਾ, ਲੈਂਡ ਮਾਰਕੀਟ ਬੈਂਕ ਜਿਹੜਾ 18% ਲਾ ਰਿਹਾ, ਇਹਦੀ ਕੋਈ ਮਾਫੀ ਨਹੀਂ। ਕਿਸ਼ਤ ਲੈਣ ਨੂੰ ਆਉਂਦੇ ਆ, ਉਹਨਾਂ ਨੇ ਇਹਦੇ 'ਚ ਉਹਨਾਂ ਵੀ ਗਰਦਾਵਰੀ ਨਹੀਂ ਕੀਤੀ ਵੀ ਜਿਹੜੇ ਅਸੀਂ ਪਲੱਜ ਕੀਤੀਆਂ ਨੇ ਉਹਨਾਂ ਦਾ ਕੁਛ ਕਰ ਦਈਏ, ਉਹਨਾਂ ਦਾ ਵੀ ਉਹ ਕੁਛ ਨਹੀਂ ਕਰਦੇ।
ਚਲੋ, ਉਹ ਹਾਲੀ ਸਿਚੁਏਸ਼ਨ ਆਏਗੀ, ਉਹ ਹਾਲੀ ਹਾਲਾਤ ਬਣਨੇ।
ਹਾਲਾਤ ਬਣ ਚੁੱਕੇ ਆ ਜੀ ਅੱਜ ਤੋਂ।
ਹਾਲਾਤ ਮੇਰੇ ਕੇ ਮੀਨਜ਼ ਵੀ ਹਾਲੀ ਤੇ
ਉਹ ਮੰਗ ਰੱਖਣਾ, ਉਹ ਮੰਗ
ਦੇਖੋ ਜੀ, ਉਹ ਮੰਗ ਇਹ ਆ ਵੀ ਅੱਜ ਤੋਂ 15 ਦਿਨ ਪਹਿਲਾਂ ਦਾ ਪਾਣੀ ਆ ਰਿਹਾ, ਕੋਈ ਅਧਿਕਾਰੀ ਨਹੀਂ ਆਇਆ, ਕਿਸੇ ਨੇ ਕੁਛ ਨਹੀਂ ਪੁੱਛਿਆ। ਉਹਨਾਂ ਦੇ ਵਿਆਜ ਦੇ ਫੋਨ ਆਉਂਦੇ ਸੀ, ਕਿਸ਼ਤਾਂ ਤਾਰੋ। ਕੱਲ ਤੱਕ ਬੰਦਿਆਂ ਨੂੰ ਫੋਨ ਆਇਆ ਵੀ ਕਿਸ਼ਤਾਂ ਤਾਰੋ, ਇਹ ਵੀ ਨਹੀਂ ਵੀ ਬੰਦ ਹੋ ਗਿਆ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਪਾਣੀ ਲੱਥਣ ਦੇ ਕੋਈ ਸਾਰ ਨਹੀਂ, ਅਜੇ ਤੱਕ ਚੜ੍ਹਨ ਦਿਆ।
ਹਾਂ, ਅੱਜ ਤੱਕ ਹੁਣ
ਹੁਣ ਤੱਕ ਸਥਿਤੀ ਚੜ੍ਹਨ ਦਿਆ, ਕਹਿੰਦੇ ਪਾਣੀ ਲੱਥਣ ਦਿਆ ਪਰ ਨਹੀਂ ਲੱਥਣ ਦਿਆ।
ਨਹੀਂ, ਉਹ ਤੇ ਦਿਖਣ ਹੀ ਡਿਆ ਚੜ੍ਹਦਾ।
ਹਾਂਜੀ, ਚੜ੍ਹਦਾ।
ਜਸਵੀਰ ਸਿੰਘ ਕਠਾਣੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਹਰਦੋਰਵਾਲ। ਅਸੀਂ ਜੀ ਚਲੋ ਬਾਕੀ ਦੇ ਬੜੇ ਮੁਲਕ ਨੇ ਸਾਰੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਹੋਣਗੀਆਂ, ਪਰ ਖਾਸ ਗੱਲ ਇਸ ਇਲਾਕੇ ਦੀ ਦੱਸਣ ਲੱਗਿਆ, ਜੇ ਇਹ ਇਲਾਕੇ ਨੂੰ ਬਚਾਉਣਾ ਪ੍ਰਸ਼ਾਸਨ ਨੇ ਤੇ ਸਰਕਾਰ ਨੇ, ਇਹਨਾਂ ਦੇ ਵਿੱਚ ਆ ਇੱਕ ਲਾਗੇ ਲਾਈਨ ਆ, ਲਾਈਨ ਦੇ ਥੱਲਿਓਂ ਦੀ ਕੋਈ ਪੁਲੀ ਨਹੀਂ ਵੱਡੀ ਹੈਗੀ, ਉਹਦਾ ਡੱਕਾ ਲੱਗਾ। ਇਹ ਡੱਕੇ ਨੇ ਡੇਰੇ ਤੱਕ ਦੋ ਗੇੜੇ ਡੋਬੇ ਨੇ।
ਇਹਦਾ ਮੇਨ ਕਾਰਨ ਇਹ?
ਮੇਨ ਕਾਰਨ ਇਹ ਆ, ਇਹਦੋਂ ਅਗਲੀ ਸੜਕ ਆ, ਉਹਦੇ ਥੱਲੇ ਪੁਲੀ ਹੈ ਨੀ ਗੀ।
ਠੀਕ ਹੈ ਜੀ।
ਜੇ ਉਹਨਾਂ ਥੱਲੇ ਪੁਲੀਆਂ ਤੇ ਲਾਈਨ ਥੱਲੇ ਪੁਲੀਆਂ ਹੋਣ ਤਾਂ ਮੈਂ ਸਮਝਦਾ ਵੀ ਸਰਕਾਰ ਨੂੰ ਇਹੋ ਜਿਹੀ ਦਿੱਕਤ ਹੀ ਨਾ ਆਵੇਗੀ।
ਯਾਨੀ ਕਿ ਪਾਣੀ ਦੀ ਕ੍ਰਾਸਿੰਗ।
ਪਾਣੀ ਨਿਕਲ ਜੂਗੀ। ਇਹ ਹੁਣ ਪਾਣੀ ਆਇਆ ਵਿੱਚ ਜਿੱਦਾਂ ਝੋਨੇ ਦੀ ਵੱਟ ਲਿੰਬੀ ਆ, ਇਸ ਤਰ੍ਹਾਂ ਇਹ ਖਲੋਤਾ ਆ ਵਿੱਚ। ਤੇ ਹਾਂ, ਵਧੂ, ਇਸੇ ਇਹਦਾ ਕਾਰਨ ਇਹੋ ਹੀ ਆ, ਪਾਣੀ ਬਹੁਤਾ ਨਹੀਂਗਾ, ਸਿਰਫ ਇਹ ਨਿਕਾਸ ਨਹੀਂਗਾ, ਪਾਣੀ ਜਮ੍ਹਾਂ ਹੁੰਦਾ ਜਾਂਦਾ ਵਾ।
ਅਜੇ ਵੀ ਵੱਧ ਰਿਹਾ।
ਜੇ ਪੁਲੀਆਂ ਬਣਨ ਤੇ ਫਿਰ ਸਭ ਤੋਂ ਵਧੀਆ ਇਸ ਇਲਾਕੇ ਦੀ ਵਾਸਤੇ ਆ। ਇਹ ਪੁਲੀਆਂ ਦਾ ਸਾਰਾ ਕਾਰਨ ਜੀ।
ਯਾਨੀ ਮੇਨ ਤੁਹਾਡਾ ਇਹ ਪਾਣੀ ਜਿਹੜਾ ਇੱਥੇ ਜਮ੍ਹਾਂ ਹੋਣ ਦਾ।